ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਵੀ ਭਾਈ ਭਾਈ। ਕੀਤੀ ਇਲਤ ਫਰੰਗੀਆਂ, ਕੀ ਵਰਤਿਆ ਭਾਣਾ, ਉਹ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਤੁਹਾਨੂੰ ਕੀ ਲੱਗਦਾ ਕਿ ਇਸ ਕਤਲ ਦਾ ਜਿਹੜਾ ਕਾਰਨ ਉਹਨਾਂ ਦੇ ਗਾਣਿਆਂ ਦੇ ਵਿੱਚ ਜਿਹੜੇ ਸ਼ਬਦ ਉਹ ਯੂਜ਼ ਕਰਦੇ ਸੀ, ਲੱਚਰਤਾ ਜਿਹਨੂੰ ਕਹਿ ਲੈਂਦੇ ਆ, ਇਹ ਕਾਰਨ ਬਣਿਆ ਉਹਨਾਂ ਦੀ ਮੌਤ ਦਾ?
ਹੁਣ ਕੁਛ ਹੋ ਨਹੀਂ ਰਿਹਾ। ਹੁਣ ਕਿੱਧਰ ਗਏ ਬੰਦੇ? ਹੁਣ ਫੜੋ ਉਹਨਾਂ ਨੂੰ। ਟੀਵੀ 'ਚ ਕੀ ਕੁਛ ਆ ਰਿਹਾ, ਨੈੱਟ 'ਚ ਕੀ ਆ ਰਿਹਾ, ਹੁਣ ਕਿੱਥੇ ਗਈ ਦੁਨੀਆ? ਉਹ ਦੁਨੀਆ ਦਾ ਉਹ ਸ਼ਖਸ ਸੀ ਜਿਹਨੇ ਇੱਕ ਅਮਰ ਹੀ ਹੋ ਗਿਆ, ਜਾਣੀ ਆਪਾਂ ਕਹਿੰਦੇ ਹੁੰਦੇ ਆ ਅਮਰ ਜੋਤ ਤੇ ਅਮਰ ਸਿੰਘ ਚਮਕੀਲਾ ਆੜੇ ਨਾਲ ਜੋੜਦੇ ਆ ਦੋਏ। ਹੁਣ ਮੈਂ 18 ਸਾਲ ਕੈਨੇਡਾ ਲਾ ਕੇ ਆਇਆ ਤੇ ਲੇਕਿਨ ਆਹ ਜਿਹੜੀ ਜਗ੍ਹਾ, ਇੱਥੇ ਇੰਨਾ ਸਕੂਨ ਮਿਲਦਾ ਹੈ। ਇੱਕ ਗੀਤ ਆਇਆ, ਪਟੋਲਾ ਫਿਲਮ ਆਈ ਸੀ, ਟਕੂ ਟਕੂ ਖੜਕੇ ਭੱਜ ਜਾਵੇ ਮਿੱਤਰ, ਉਹ ਵੀ ਉਹਦੀ ਗਾਣਾ ਹੀ ਇੰਨਾ ਬਲੈਕ ਹੋਣ ਲੱਗ ਗਿਆ, ਰਿਕਾਰਡ ਉਹਨੇ ਚੜਾਈ ਹੋ ਗਈ।
ਤੁਸੀਂ ਗਵਾਹ ਹੋ ਉਸ ਹਾਦਸੇ ਦੇ, ਤੁਸੀਂ ਦੇਖਿਆ ਉਹ ਹਾਦਸਾ ਹੁੰਦੇ ਹੋਏ?
ਮੈਂ ਤਾਂ ਸਟੇਜ ਤੇ ਜਦ ਆਇਆ, ਮੈਂ ਤਾਂ ਉਹਨਾਂ ਦੀਆਂ ਲਾਸ਼ਾਂ ਵੀ ਚੱਕੀਆਂ, ਪੋਸਟਮਾਰਟਮ ਵੀ ਅਸੀਂ ਕਰਾਇਆ। ਉੱਥੇ ਪੁਲਿਸ ਘੰਟੇ ਬਾਅਦ ਆਈ ਹੈ ਜਦ ਗੋਲੀਆਂ ਚੱਲੀਆਂ। ਉਹ ਡਰਦਾ ਵੀ ਸੀ ਵੀ ਪਤਾ ਨਹੀਂ ਹੁਣ ਇਹਨਾਂ ਨੂੰ ਮਾਰ ਦੇਣਾ, ਕਿਉਂਕਿ ਉਹ ਕਹਿੰਦੇ ਸੀ ਵੀ ਹਿੱਟ ਲਿਸਟ ਦੇ ਵਿੱਚ ਹੈ ਇਹ ਬੰਦਾ।
ਤਾਂ ਇਸ ਸਮੇਂ ਮਾਹੌਲ ਬਣਿਆ ਸੀ 2 ਸਾਲ ਪਹਿਲਾਂ ਸਿੱਧੂ ਮੂਸੇਵਾਲੇ ਚਾਹਣ ਵਾਲੇ, ਮਤਲਬ ਮਾਤਮ ਛਾ ਗਿਆ ਸੀ ਸਾਰੀ ਦੁਨੀਆ 'ਚ, ਕੀ ਇਹੀ ਮਾਹੌਲ ਸੀ ਉਸ ਸਮੇਂ ਵੀ?
ਮਾਹੌਲ ਉੱਥੇ ਪੰਜਾਬ ਦੀ ਛਾਂ ਛਾਂ ਹੋ ਗਈ। ਸੁਰਿੰਦਰ ਛਿੰਦਾ ਕਹਿੰਦਾ ਮੈਂ ਫਲਾਨੀ ਜਗ੍ਹਾ ਸੀ ਉਹ, ਲੇਕਿਨ ਐਂ ਕਹਿੰਦੇ ਵੀ ਸਾਰਿਆਂ ਨੇ ਬੋਰਡ ਲਾਤੇ ਸੀ, ਦਫ਼ਤਰ ਬੰਦ ਹੋ ਗਏ ਤੇ ਜਾਣੀ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਦੁਨੀਆ ਟੈਲੀਫੋਨ ਆਉਣ ਲੱਗ ਗਏ, ਜਾਣੀ ਹਾਲ ਖਰਾਬ ਹੋ ਗਿਆ ਸੀ ਉਦੋਂ। ਫਿਰ ਲੋਕ ਡਰ ਗਏ ਸੀ ਸਾਰੇ।
ਮੂਸੇ ਵਾਲਾ ਵੀ ਠੀਕ ਆ ਆਪਣੀ ਜਗ੍ਹਾ ਤੇ, ਮੈਂ ਬੁਰਾਈ ਨਹੀਂ ਕਰਦਾ ਕਿਸੇ ਦੀ। ਉਹ ਵੀ ਆਪਦੀ ਗਾਇਕੀ ਨੂੰ ਪੂਰੀ ਨਿਭਾ ਗਿਆ। ਓਹੋ, ਉਹ ਬੜੇ ਭਾਈ, ਗੱਲ ਹੀ ਬਾਤ ਨਹੀਂ, ਮੈਂ ਦੱਸਾਂ, ਚੱਲੂਗਾ ਜੇ ਜ਼ਮੀਨ ਤੇ ਆ ਜ਼ਮੀਨ ਥੱਥ ਰਹੂਗੀ। 5 ਦਿਨ ਹੋ ਗਏ ਗਈ ਨੂੰ, ਪਤਾ ਨਹੀਂ ਕਦ ਆਊਗੀ। ਚੱਲਿਆ ਭਾਈ, ਕਿਆ ਗੱਲ ਹੀ ਬਾਤ ਨਹੀਂ।
ਅੱਜ ਅਸੀਂ ਪਹੁੰਚੇ ਹਾਂ ਚਮਕੀਲਾ ਤੇ ਅਮਰਜੋਤ ਦੀ ਸਮਾਧ ਤੇ, ਤੇ ਉੱਥੇ ਤੁਹਾਡੇ ਨਾਲ ਖਾਸ ਗੱਲਬਾਤ ਕਰਵਾਵਾਂਗੇ ਚਮਕੀਲਾ ਦੇ ਸਟੇਜ ਸੈਕਟਰੀ ਦੇ ਨਾਲ, ਮਣਕੂ ਜੀ, ਜੂਨੀਅਰ ਮੇਅਰ ਮਿੱਤਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਅਮਰ ਜੀ। ਇਹ ਇੱਕ ਖੁਸ਼ੀ ਦੀ ਗੱਲ ਵੀ ਹੈ, ਇੱਕ ਦੁਖਦਾਈ ਦੀ ਗੱਲ ਵੀ ਆ। ਚਲੋ ਅੱਜ ਤੁਸੀਂ ਆਏ ਹੋ, ਇੱਥੇ ਬੈਠੇ ਹੋ, ਇੱਥੇ ਹਜ਼ਾਰਾਂ ਦੁਨੀਆ ਆਉਂਦੀ ਆ, ਮੱਥਾ ਟੇਕ ਕੇ ਜਾਂਦੀ ਆ। ਜੇ ਹੁਣ ਇੱਕ ਬੰਦਾ ਆਇਆ ਮੁਕਤਸਰ ਤੋਂ, ਉਹਨੇ ਕੰਧਾਂ ਨੂੰ ਐਂ ਦੱਬ ਦੱਬ ਕੇ ਮੱਥਾ ਟੇਕਿਆ, ਅੱਧਾ ਘੰਟਾ ਬੈਠਾ ਰਿਹਾ। ਮੈਂ ਕਿਹਾ ਵੀ ਇੰਨੇ ਪਾਸ਼ਕ ਬੰਦੇ ਚਮਕੀਲੇ ਦੇ। ਤੇ ਗੱਲ ਇਹ ਹੈ ਵੀ ਉਹ ਦੁਨੀਆ ਦਾ ਉਹ ਸ਼ਖਸ ਸੀ ਜਿਹਨੇ ਇੱਕ ਅਮਰ ਹੀ ਹੋ ਗਿਆ, ਜਾਣੀ ਆਪਾਂ ਕਹਿੰਦੇ ਹੁੰਦੇ ਆ ਅਮਰ ਜੋਤ ਤੇ ਅਮਰ ਸਿੰਘ ਚਮਕੀਲਾ ਆੜੇ ਨਾਲ ਜੋੜਦੇ ਆ ਦੋਏ, ਲੇਕਿਨ ਉਹ ਅਮਰ ਹੋ ਗਏ। ਹੁਣ ਮੈਂ 18 ਸਾਲ ਕੈਨੇਡਾ ਲਾ ਕੇ ਆਇਆ ਤੇ ਕੈਨੇਡਾ, ਅਮਰੀਕਾ, ਇੰਗਲੈਂਡ ਮੈਂ ਸੁਰਿੰਦਰ ਛਿੰਦੇ ਜੀ ਨਾਲ, ਹੰਸਰਾਜ ਜੀ ਨਾਲ ਤੇ ਸਾਰੀ ਦੁਨੀਆ ਘੁੰਮੀ ਹੈ, ਲਬਨਾਨ, ਫਿਲਪਾਈਨ। ਲੇਕਿਨ ਆਹ ਜਿਹੜੀ ਜਗ੍ਹਾ, ਇੱਥੇ ਇੰਨਾ ਸਕੂਨ ਮਿਲਦਾ ਤੇ ਮੈਂ ਤਾਂ ਘਰੇ ਚਲੋ ਹੁਣ ਅਸੀਂ ਲੋਕਾਂ ਨੂੰ ਹਸਾਉਂਦੇ ਹਾਂ ਤੇ ਘਰੇ ਆ ਕੇ ਅਗਲੇ ਕਹਿੰਦੇ ਵੀ ਉੱਥੇ ਉਦਾਸ ਜਿਹੇ ਹੋ ਜਾਂਦੇ ਆ। ਕਿਉਂ? ਸਾਡੇ ਘਰਦਿਆਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਦੁਨੀਆ 'ਚ ਕਰਦੇ ਕੀ ਆ। ਤੇ ਬਾਕੀ ਗੱਲ ਇਹ ਹੋਰ ਪੁੱਛਣਾ ਦੱਸੋ ਮਾੜੇ ਜਿਹੇ।
ਮਣਕੂ ਜੀ, ਕਿੱਦਾਂ ਚਮਕੀਲੇ ਨਾਲ ਤੁਹਾਡਾ ਮੇਲ ਕਿੱਦਾਂ ਹੋਇਆ, ਪਹਿਲਾਂ ਤਾਂ ਇਹ ਦੱਸੋ।
ਮੇਲ ਅਮ ਜੀ ਇਹ ਹੋਇਆ ਵੀ ਜਦ ਚਮਕੀਲਾ ਲਿਖਦਾ ਸੀ ਔਰ ਗਾਉਣਾ ਤਾਂ ਬਾਅਦ ਚ ਉਹਦਾ ਰਿਹਾ, ਉਹ ਦਫ਼ਤਰਾਂ 'ਚ ਆਉਂਦਾ ਹੁੰਦਾ ਸੀ ਕਾਪੀਆਂ ਕੋਪੀਆਂ ਲੈ ਕੇ। ਸੁਰਿੰਦਰ ਛਿੰਦਰ ਜੀ ਕੋਲ ਆਇਆ ਤੇ ਉੱਥੇ ਫਿਰ ਉਹਨਾਂ ਦੇ ਕੋਲ ਬੁਕਿੰਗ ਕਰਨ ਲੱਗ ਗਿਆ ਜਾਂ ਕੁਛ ਢੋਲਕੀ ਵਜਾਉਣੀ ਜਾਂ ਕੁਛ ਡਰਾਮਿਆਂ 'ਚ ਵੀ ਕੰਮ ਕੀਤਾ ਉਹਨੇ। ਤੇ ਫਿਰ ਹੌਲੀ ਹੌਲੀ ਉਹ ਇੱਕ ਗੱਲ ਕਹਿੰਦਾ ਹੁੰਦਾ ਸੀ ਵੀ ਯਾਰ ਅਮੀਰ ਕਦ ਬਣਾਂਗੇ ਅਸੀਂ?
ਅੱਛਾ ਜੀ।
ਹਾਂ, ਉਹਦੀ ਤਮੰਨਾ ਸੀ ਦਿਲ ਦੀ। ਅਮੀਰ ਸੀ ਉਹ, ਕਹਿੰਦਾ ਕਦ ਬਣਾਂਗੇ। ਉਹ ਫਿਰ ਇੱਕ ਗੀਤ ਆਇਆ, ਪਟੋਲਾ ਫਿਲਮ ਆਈ ਸੀ, ਟਕੋ ਟਕੋ ਖੜਕੇ ਭੱਜ ਜਾਵੇ ਮਿੱਤਰ।
ਹਾਂਜੀ ਹਾਂਜੀ ਹਾਂਜੀ।
ਉਹ ਵੀ ਉਹਦੀ ਇੱਕ ਵਿਧੀ ਹੁੰਦੀ ਆ, ਵਿਧੀ ਕਹਿੰਦੇ ਹੁੰਦੇ ਆ ਵੀ ਉਹ ਰੱਬ ਨੇ ਜਦ ਬਣਾਉਣੀ ਹੁੰਦੀ ਆ।
ਉਹ ਚਮਕੀਲਾ ਸੁਰਿੰਦਰ ਸੋਨੀਆ ਜੀ ਆਪਣੇ ਗਾਉਂਦੇ ਸੀ ਸੁਰਿੰਦਰ ਛਿੰਦਾ ਜੀ ਨਾਲ, ਉਹ ਕੈਨੇਡਾ ਚਲੇ ਗਏ। ਉਹਨਾਂ ਦਾ ਵੀਜ਼ਾ ਵੂਜ਼ਾ ਜਾਂ ਨਹੀਂ ਲੱਗਿਆ ਜਾਂ ਕੋਈ ਇਹੋ ਜਿਹੀ ਹੁੰਦੀ ਆ ਕੋਈ ਗੱਲਬਾਤ ਹੁੰਦੀ ਆ ਕਲਾਕਾਰ, ਉਹ ਫਿਰ ਉਹਨਾਂ ਨੇ ਸੈੱਟ ਬਣਾ ਲਿਆ, ਦਫ਼ਤਰ ਖੋਲ੍ਹ ਲਿਆ। ਜਦ ਗੀਤ ਆਇਆ, ਜਦ ਛਿੰਦਾ ਜੀ ਆਏ, ਉਹਦੇ ਧੁੰਮਾਂ ਪੈ ਗਈਆਂ, ਚਮਕੀਲਾ ਚਮਕੀਲਾ ਹੋ ਗਈ। ਤੇ ਚਮਕੀਲੇ ਦਾ ਨਾਂ ਹੁਣ ਕਿਸੇ ਨੂੰ ਪਤਾ ਨਹੀਂ ਕਿਵੇਂ ਰੱਖਿਆ। ਪਹਿਲਾਂ ਧਨੀ ਰਾਮ ਸੀ ਉਹਦਾ ਨਾਂ, ਧਨੀ ਰਾਮ ਸੀ ਉਹਦਾ ਨਾਂ ਰੱਖਿਆ। ਉਹ ਵੀ ਬੰਦੇ ਇੱਥੇ ਸਾਡੇ ਕੋਲ ਮੌਜੂਦ ਨੇ ਜਿਹੜੇ ਬੈਠੇ ਨਾਲ ਉਹਦੇ ਸਾਈਕਲ 'ਤੇ ਫਿਰਦੇ ਹੁੰਦੇ ਸੀ। ਤੇ ਫਿਰ ਉਹ ਚਮਕੀਲਾ ਇੱਕ ਬੜੈਲ ਪਿੰਡ ਹੈ, ਉੱਥੇ ਉਹ ਰਾਮਲੀਲਾ ਲੱਗਦੀ ਸੀ। ਉੱਥੇ ਰਾਮਲੀਲਾ ਦੇ ਵਿੱਚ ਸਨਮੁਖ ਆਜ਼ਾਦ ਹੁੰਦੇ ਸੀ, ਕਮੇਡੀਅਨ ਬਹੁਤ ਤਕੜੇ। ਕਮੇਡੀਅਨ ਮੈਂ ਵੀ ਰਿਹਾ ਬਹੁਤ, ਸਾਡੇ ਤਿੰਨ ਚਾਰ ਬੰਦੇ ਹੋਰ ਰਹੇ ਨੇ। ਤੇ ਉਹਨਾਂ ਦੇ ਵਿੱਚੋਂ ਉਹ ਸਨਮੁਖ ਆਜ਼ਾਦ ਨੇ ਫਿਰ ਕਿਹਾ, ਕਹਿੰਦਾ ਯਾਰ ਇਹਦਾ ਨਾਂ ਧਨੀ ਰਾਮ ਨਹੀਂ, ਇਹਦਾ ਨਾਂ ਰੱਖਣਾ ਆਪਾਂ ਚਮਕੀਲਾ।
ਅੱਛਾ ਜੀ।
ਤੇ ਅਮਰ ਸਿੰਘ ਚਮਕੀਲਾ। ਉਹ ਫਿਰ ਚਮਕੀਲੇ ਦੇ ਨਾਂ ਉਹ ਦੁਨੀਆ ਜਾਣਨ ਲੱਗ ਗਈ ਹੌਲੀ ਹੌਲੀ। ਟੱਕੂ ਟੱਕੂ ਤਾਂ ਫਿਰ ਪੁੱਛੋ ਨਾ, ਬਲੈਕ ਗਾਣਾ ਹੀ ਇੰਨਾ ਬਲੈਕ ਹੋਣ ਲੱਗ ਗਿਆ, ਰਿਕਾਰਡ ਉਹਨੇ ਚੜਾਈ ਹੋ ਗਈ।
ਤੇ ਤੁਸੀਂ ਚਮਕੀਲਾ ਤੋਂ ਇਲਾਵਾ ਜਿਹੜੇ ਹੋਰ ਵੀ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਕੰਮ ਕੀਤਾ, ਤੁਸੀਂ ਕੀ ਫਰਕ ਦੇਖਿਆ ਚਮਕੀਲੇ ਤੇ ਹੋਰ ਕਲਾਕਾਰ? ਉਸ ਦੌਰ ਵਿੱਚ ਬਹੁਤ ਸਾਰੇ ਹੋਰ ਕਲਾਕਾਰ ਸੀਗੇ, ਕੀ ਫਰਕ ਦੇਖਿਆ ਤੁਸੀਂ ਲੋਕਾਂ ਤੋਂ? ਕਿਹੜਾ ਮਤਲਬ ਚਮਕੀਲੇ ਨੂੰ ਇੰਨਾ ਪਿਆਰ ਕਿਉਂ ਮਿਲਦਾ ਸੀ, ਕੀ ਫਰਕ ਸੀ?
ਦੇਖੋ ਜੀ, ਮੈਂ ਪਹਿਲਾਂ ਕੇ ਦੀ ਜਗਮੋਹਨ ਕੌਰ ਨਾਲ, ਮਾਈ ਮੋਹਣੋ ਜਿਹਨੂੰ ਕਹਿੰਦੇ ਆ, ਉਹ ਮੈਂ 86 ਦੇ ਵਿੱਚ ਮੈਂ ਬਹਿਰੀਨ ਦੁਬਈ ਗਿਆ ਸੀ ਉਹਨਾਂ ਨਾਲ।
ਅੱਛਾ ਜੀ।
ਮੇਹਰ ਮਿੱਤਲ ਸਾਹਿਬ ਮੇਰੇ ਉਸਤਾਦ ਸੀ, ਜੂਨੀਅਰ ਮੇਹਰ ਮਿੱਤਲ ਮੈਨੂੰ ਕਹਿੰਦੇ ਆ।
ਕੀ ਬਾਤ।
ਤੇ ਉਦੋਂ ਮੈਂ ਗਿਆ ਸੀਗਾ, 21 ਮੈਂਬਰ ਸੀ ਅਸੀਂ, ਜ਼ਹੀਰ ਅਹਿਮਦ ਸਾਡੇ HMV ਦੇ ਡਾਇਰੈਕਟਰ ਹੁੰਦੇ ਸੀ। ਤੇ ਉਦੋਂ ਗਏ ਸੀ, ਉਹਨਾਂ ਨਾਲ ਮੈਂ ਪਹਿਲਾਂ ਕੰਮ ਕੀਤਾ, ਕਿਉਂਕਿ ਉਹਨਾਂ ਦੀਆਂ ਗੱਲਾਂ ਬਾਤਾਂ ਨਾਲ ਗਾਉਂਦੇ ਵੀ ਉਹ ਵੀ ਸੀ ਲੱਚਰ ਗੀਤ, ਜਿਵੇਂ ਉਹਨਾਂ ਦੇ ਇਹਨੂੰ ਲੱਚਰ ਗੀਤ ਨਾਲ ਲੋਕ ਕਹਿੰਦੇ ਆ, ਕਹਿੰਦੇ ਲੱਚਰ ਗੀਤ ਗਾਏ ਆ, ਲੇਕਿਨ ਉਹ ਗੀਤਾਂ ਦਾ ਮੀਨਿੰਗ ਹੈ, ਮਤਲਬ ਹੈ। ਹੈਗੇ ਦੋ ਚਾਰ ਗੀਤ ਹੈ, ਚਲੋ ਠੀਕ ਆ, ਉਹਨੇ ਪੈਗ ਪੁਗ ਲਾ ਕੇ ਜਾਂ ਲਿਖ ਲਏ ਹੋਣੇ ਆ। ਤੇ ਉਹਦੇ 'ਚ ਉਹਨਾਂ ਦਾ ਗੀਤਾਂ ਦਾ ਵੀ ਮਤਲਬ ਹੈ।
ਬਿਲਕੁਲ।
ਹਾਂ, ਉਹਦਾ ਮੀਨਿੰਗ ਵੀ ਆ। ਮੈਂ 18 ਸਾਲ ਜਦ ਕੈਨੇਡਾ ਰਿਹਾ, ਉੱਥੇ ਰੇਡੀਓ ਸਟੇਸ਼ਨ 'ਤੇ ਆਪਣੇ ਜਦ 8 ਮਾਰਚ ਹੁੰਦੀ ਆ, 8 ਮਾਰਚ ਨੂੰ ਸਾਰੇ ਰੇਡੀਓ 'ਤੇ ਉਹ ਚਮਕੀਲੇ ਦੇ ਗੀਤ ਚੱਲਦੇ ਆ।
ਅੱਛਾ ਜੀ।
ਹਾਂਜੀ। ਫਿਰ ਉੱਥੇ ਲਾਈਵ ਪ੍ਰੋਗਰਾਮ ਚੱਲਦਾ, ਕਹਿੰਦੇ ਵੀ ਦੱਸੋ ਕਿਹੜਾ ਕਲਾਕਾਰ ਉਹਦੇ ਨਾਲ ਸੀ। ਉਹ ਫਿਰ ਮੈਂ, ਕਈ ਬੰਦੇ ਝੂਠ ਬਹੁਤ ਬੋਲਦੇ ਆ। ਮੈਂ ਕਿਹਾ ਝੂਠ ਕਾਹਦੇ ਬੋਲਦੇ ਹੋ ਯਾਰ, ਮੈਂ ਸੱਚਾਈ ਬੋਲਦਾ। ਇੱਕ ਇੱਕ ਬੰਦਾ ਜਿਹੜਾ ਸਟੇਜ 'ਤੇ ਸੀਗਾ ਜਾਂ ਗੋਲੀਆਂ ਚੱਲੀਆਂ ਉਹਦੇ, ਮੈਂ ਇਕੱਲਾ ਸੀ ਸਟੇਜ 'ਤੇ। ਇੱਕ ਬੰਦਾ ਕਹਿੰਦਾ ਮੈਂ ਗਿਆ ਸੀ ਛਿੰਦਾ ਜੀ ਨਾਲ ਸਟੇਜ 'ਤੇ, ਇੱਕ ਬੰਦਾ ਕਹਿੰਦਾ ਯਾਰ ਮੈਂ ਵੀ ਸਟੇਜ 'ਤੇ ਸੀ।
ਅੱਛਾ, ਤੁਸੀਂ ਗਵਾਹ ਹੋ ਉਸ ਹਾਦਸੇ ਦੇ, ਤੁਸੀਂ ਦੇਖਿਆ ਉਹ ਹਾਦਸਾ ਹੁੰਦੇ ਹੋਏ?
ਗਵਾਹ ਤਾਂ ਹੋਰ ਗੱਲ ਹੈ, ਗਵਾਹ ਦਾ ਵੀ ਪਿਓ ਆ ਮੈਂ।
ਅੱਛਾ ਜੀ।
ਮੈਂ ਤਾਂ ਸਟੇਜ 'ਤੇ ਜਦ ਆਇਆ, ਮੈਂ ਤਾਂ ਉਹਨਾਂ ਦੀਆਂ ਲਾਸ਼ਾਂ ਵੀ ਚੱਕੀਆਂ, ਪੋਸਟਮਾਰਟਮ ਵੀ ਅਸੀਂ ਕਰਾਇਆ। ਉੱਥੇ ਪੁਲਿਸ ਘੰਟੇ ਬਾਅਦ ਆਈ ਹੈ ਜਾਂ ਗੋਲੀਆਂ ਚੱਲੀਆਂ। ਇਹ ਹੁੰਦਾ ਇੱਕ ਵਿਧੀ ਹੁੰਦੀ ਆ ਕਿਸਮਤ ਦੇ ਬਣਾਈ। ਚਮਕੀਲਾ ਇੱਕ ਮੈਨੂੰ ਗੱਲ ਕਹਿੰਦਾ ਹੁੰਦਾ ਸੀ, ਇੱਥੋਂ ਜਦ ਤੁਸੀਂ ਆਏ ਹੋ ਇੱਥੇ ਅਮਨ ਜੀ, ਇੱਥੋਂ ਦੀ ਗੱਡੀ ਲੰਘਣ ਲੱਗੀ ਇੱਥੋਂ, ਜਦ ਉਹ ਮੈਨੂੰ ਕਹਿੰਦਾ ਮਣਕੂ, ਕਹਿੰਦਾ ਯਾਰ ਸਾਡਾ ਸੰਸਕਾਰ ਵੀ ਪਤਾ ਨਹੀਂ ਇੱਥੇ ਹੋਣਾ, ਸਾਡੇ ਦਾਦੇ ਪੜਦਾਦੇ ਵੀ ਇੱਥੇ ਹੋਇਆ।
ਅੱਛਾ ਜੀ।
ਅਤੇ ਇੱਕ ਹੋਰ ਮੈਨੂੰ ਗੱਲ ਕਹਿੰਦਾ, ਮੈਂ ਹਰੇਕ ਵਾਰੀ ਜਿਹਨੇ interview ਵਾਲੇ ਉਹਨਾਂ 'ਚ ਕਹਿੰਦਾ ਹੁੰਦਾ, ਕਹਿੰਦਾ ਯਾਰ ਜੇ ਮੈਂ ਮਰ ਗਿਆ, ਜੇ ਮੈਂ ਮਰ ਗਿਆ ਮਤਲਬ ਇਹ ਹੈ, ਕਹਿੰਦਾ ਜੇ ਮੈਂ ਮਰ ਗਿਆ ਰਾਤ ਨੂੰ ਆ ਕੇ ਤੇਤੋਂ ਸੁਪਨੇ 'ਚ ਤਿੱਤਰ ਮੰਗਿਆ ਕਰੂੰ।
ਅੱਛਾ ਜੀ।
ਮੈਂ ਕਿਹਾ ਕੀ ਗੱਲ ਹੈ ਚਮਕੀਲੇ, ਤਿੱਤਰ ਹੁਣ ਆਪਾਂ ਮੰਗਾ ਲੈਂਦੇ ਹਾਂ। ਉਹ ਕਹਿੰਦਾ ਯਾਰ ਗਲ ਨੂੰ ਠੀਕ ਰੱਖਦਾ ਹੁੰਦਾ, ਤਰੀ ਤੁਰੀ ਵਧੀਆ ਹੁੰਦੀ ਆ, ਗਾਉਣ ਨੂੰ ਵਧੀਆ ਹੁੰਦਾ। ਮੈਂ ਕਿਹਾ ਹੁਣ ਆਪਾਂ ਹੁਣੇ ਆਪਾਂ ਤਿੱਤਰ, ਅਸੀਂ ਮਾਇਆ ਰਾਮ ਦੇ ਉੱਥੇ ਢਾਬੇ 'ਤੇ ਗਏ, ਮੰਜੂ ਸ਼ਰਮਾ ਸਾਡਾ ਇੱਥੇ, ਉੱਥੇ ਉਹ ਕੁਦਰਤੀ ਦੁਕਾਨ ਹੀ ਬੰਦ ਉੱਥੇ ਆ। ਮੈਂ ਕਿਹਾ ਚੱਲ ਫੇਰ ਆਪਾਂ ਤਿੱਤਰ ਮੰਗਾ ਲਾਂਗੇ ਕਦੇ। ਇਹੋ ਜਿਹੀਆਂ ਕਈ ਗੱਲਾਂ ਹੋਈਆਂ, ਉਹ ਹੱਸ ਖੇਡੇ। ਫਿਰ ਮਰਨ ਤੋਂ ਪਹਿਲਾਂ ਹੀ ਪਟਾਕੇ ਪੈਣ ਲੱਗ ਗਏ ਗੱਡੀਆਂ ਦੇ, ਅਤੇ ਮੈਂ ਕਿਹਾ ਹੱਸਿਆ ਨਾ ਕਰੋ, ਬੜਾ ਹੱਸਣਾ ਵੀ ਮਾੜਾ ਹੁੰਦਾ। ਅਤੇ ਫਿਰ ਹੋਰ ਕਈ ਗੱਲਾਂ ਹੋਈਆਂ, ਹੋਰ ਪੁੱਛ ਲਓ ਕੋਈ।
ਤੇ ਤੁਸੀਂ ਚਮਕੀਲੇ ਨਾਲ ਕਿੰਨੇ ਦੇਰ ਕੰਮ ਕੀਤਾ?
ਮੈਂ ਜੀ ਇੱਕ ਦੋ ਸਾਲ ਕੀਤਾ। ਜਦ 87 'ਚ ਆਇਆ ਉਹ, ਮੈਂ 87 ਕੈਨੇਡਾ ਚਲੇ ਗਿਆ ਸੀ ਸੀਤਲ ਸੀਮਾ ਨਾਲ। 88 'ਚ ਉਹ ਆਇਆ, 88 'ਚ ਵੀ ਉਹ ਵੀ ਗਿਆ ਹੋਇਆ ਸੀ ਉੱਥੇ। ਇੱਥੇ ਆਇਆ, ਕਈ ਬੰਦੇ ਡਰ ਗਏ ਕਿ ਉੱਥੇ ਸੋਹਾਂ ਸੂਹਾਂ ਖੜਾਈਆਂ ਉਹਨੂੰ, ਅਤੇ ਗੁਰਦੁਆਰੇ 'ਚ ਵੀ ਪਰਚੀਆਂ ਵੀ ਕਟਾਈਆਂ ਉਹਨੇ, ਹਰਿਮੰਦਰ ਸਾਹਿਬ ਵੀ 5100 ਦੀ ਪਰਚੀ ਕਟਾ ਕੇ ਆਇਆ। ਅਤੇ ਇੱਥੇ ਡਰ ਗਏ ਕਈ ਬੰਦੇ ਜਦੋਂ ਆਇਆ। ਉਹ ਜਿਹੜਾ ਪਹਿਲਾਂ ਢੱਕਣ ਹੁੰਦਾ ਸੀ ਉਹ ਹਟ ਗਿਆ ਸੀ ਡਰਦਾ। ਇੱਕ ਸੱਤਾ ਸੀ, ਉਹ ਵੀ ਡਰ ਗਿਆ ਢੋਲਕ ਵਾਲਾ।
ਡਰ ਕਾਹਦਾ?
ਉਹ ਡਰਦਾ ਵੀ ਸੀ ਵੀ ਪਤਾ ਨਹੀਂ ਹੁਣ ਇਹਨਾਂ ਨੂੰ ਮਾਰ ਦੇਣਾ, ਕਿਉਂਕਿ ਉਹ ਕਹਿੰਦੇ ਸੀ ਵੀ ਹਿੱਟ ਲਿਸਟ ਦੇ ਵਿੱਚ ਹੈ ਇਹ ਬੰਦਾ।
ਉਹ ਕਿਉਂਕਿ ਉਹ ਪਹਿਲਾਂ ਪਤਾ, ਸਾਨੂੰ ਵੀ ਪਤਾ ਸੀ, ਚਮਕੀਲੇ ਨੂੰ ਪਤਾ। ਚਮਕੀਲਾ ਕਹਿੰਦਾ ਯਾਰ, ਉਹਨੇ ਸਟੇਜ 'ਤੇ ਕਹਿੰਦਾ ਜਿਹੜੀ ਗੋਲੀ ਆ ਮੇਰੇ ਲੱਗਣੀ ਆ, ਮੈਂ ਡਰਦਾ ਨਹੀਂ, ਗਾਊਂਗਾ। ਉਹਨੂੰ ਇਹ ਹੋ ਗਿਆ ਸੀ, ਲੋਕ ਕਹਿਣ ਲੱਗੇ, ਇੰਟਰਵਿਊ ਮੈਂ ਸੁਣਿਆ ਵੀ ਮੈਂ ਖੜਕ ਨੂੰ ਪੈਸੇ ਦਿੱਤੇ ਆ, ਉਹ ਕਹਿੰਦੇ ਗਾ। ਤੇ ਉਹ ਗਾਉਣ ਦਾ ਇਹ ਉਹ ਵੀ ਪਿਆਰ ਕਰਦੇ ਸੀ ਇਹਨੂੰ, ਉਹ ਵੀ ਪਿਆਰ ਕਰਦੇ ਸੀ, ਐ ਨਹੀਂ ਵੀ ਉਹ ਵੀ ਗੀਤ ਸੁਣਦੇ ਸੀ। ਉਹ ਕਹਿੰਦੇ ਯਾਰ ਧਾਰਮਿਕ ਗਾ ਤੂੰ, ਧਾਰਮਿਕ ਗਾ। ਤੇ ਫਿਰ ਇੱਕ ਗੱਲ ਇਹ ਹੁੰਦੀ ਹੈ, ਜਿਹੜੇ ਕੰਪਨੀ ਵਾਲੇ ਹੁੰਦੇ ਆ ਉਹਨਾਂ ਨੂੰ ਇਹ ਮਤਲਬ ਹੁੰਦਾ, ਕਲਾਕਾਰ ਤੱਕ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਪੈਸੇ ਤੱਕ ਹੁੰਦਾ ਮਤਲਬ। ਉਹਨਾਂ ਨੇ ਫਿਰ ਸ਼ਰਬਤ ਵਾਂਗੂ ਘੁੱਟ ਭਰਨਾ। ਇੱਕ LP ਸੀ, ਵੱਡਾ ਰਿਕਾਰਡ ਹੁੰਦਾ, ਉਦੋਂ ਤਵੇ ਚੱਲਦੇ ਹੁੰਦੇ ਸੀ। ਉਹ ਰਿਕਾਰਡ ਆਇਆ, ਉਹ ਰਿਕਾਰਡ ਜਦ ਚੱਲਿਆ, ਉਹਨਾਂ ਨੇ ਸਮਝਿਆ ਵੀ ਇਹ ਤਾਂ ਫੇਰ ਗਾਉਣ ਲੱਗ ਗਿਆ। ਫਿਰ ਚਰਚਾ ਹੋ ਗਈ ਫਿਰ। ਲੇਕਿਨ ਗਾਉਂਦਾ ਤਾਂ ਸੀਗਾ ਉਹ, ਕੰਪਨੀਆਂ ਨੂੰ, ਲੋਕਾਂ ਨੇ ਤਾਂ ਰਿਕਾਰਡ ਸੁਣਨੇ ਆ, ਤੇ ਉਹਦੇ ਦਿਲ 'ਚ ਨਹੀਂ ਸੀ। ਉਹਨੇ ਧਾਰਮਿਕ ਵੀ ਗੀਤ ਦਾ, ਸੱਤ ਬਾਬਾ ਖੋਹ ਲਿਆ ਨਨਕਾਣਾ, ਖੋਹ ਦੀ ਟਿੰਡ ਵਾਂਗੂ ਫਲਾਣਾ, ਜਿੰਨੇ ਗੀਤ ਉਹਦੇ ਧਾਰਮਿਕ ਲੋਕ ਅਜੇ ਵੀ ਗੁਰਦੁਆਰਿਆਂ 'ਚ ਵੀ ਗੀਤ ਉਹਨਾਂ ਦੇ ਚੱਲਦੇ ਆ।
ਇੱਕ ਤੁਸੀਂ ਕੀ ਮਾਹੌਲ ਦੇਖਿਆ ਸੀ ਉਸ ਸਮੇਂ ਜਦੋਂ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ? ਉਦੋਂ ਪੰਜਾਬ ਦਾ ਕੀ ਮਾਹੌਲ ਬਣ ਗਿਆ ਸੀ? ਉਹਨਾਂ ਦੇ ਚਾਹਣ ਵਾਲਿਆਂ ਦੇ ਵਿੱਚ ਕੀ ਮਾਹੌਲ ਸੀਗਾ?
ਚਾਹੁਣ ਵਾਲੇ ਇਹ ਹੁੰਦਾ ਵੀ ਮਹੀਨਾ ਮਹੀਨਾ ਤਾਂ ਲੋਕ ਕਈਆਂ ਨੂੰ ਰਾਤ ਨੂੰ ਨੀਂਦ ਨਹੀਂ ਆਈ। ਹੁਣ ਰੋਟੀ ਖਾਣ ਨੂੰ ਜੀ ਨਾ ਕਰੇ। ਹੁਣ ਗਿੱਲ ਜਦ ਮਰਿਆ, ਗਿੱਲ ਮਰ ਗਿਆ ਤੇਰੇ ਪਿਆਰ ਬਿਨਾਂ, ਜਦ ਮੂੰਹ 'ਚ ਬੁਰਕੀਆਂ ਪਾਉਂਦੀ ਸੈਂ, ਕਰ ਯਾਦ ਕੁੜੇ। ਉਹ ਮੈਨੂੰ ਕਹਿੰਦਾ ਗਿੱਲ, ਕਹਿੰਦਾ, ਮੈਂ ਕਿਹਾ ਗਿੱਲ ਕੀ ਕਰੇਗਾ? ਕਹਿੰਦਾ ਆਪਾਂ ਤੇਰੇ ਪਿੰਡ ਚੱਲੀਏ। ਕਹਿੰਦਾ ਮਣਕੂ, ਕਹਿੰਦਾ ਜਿੱਦਣ ਮੈਂ ਜਾਊਂਗਾ ਉਦੋਂ ਮਰਿਆ ਜਾਊਂ। ਆਹ ਜਿਹੜੀ ਜਗ੍ਹਾ ਹੈ ਤੁਸੀਂ ਦੇਖ ਰਹੇ ਹੋ, ਤੇ ਉੱਥੇ ਗਿੱਲ ਨੂੰ ਵੀ ਅਸੀਂ ਵਿੱਚ ਪਾਤਾ ਸੀ। ਤਿੰਨ ਲਾਸ਼ਾਂ ਪਾਤੀਆਂ ਸੀ, ਅਮਰਜੋਤ, ਚਮਕੀਲਾ ਤੇ ਗਿੱਲ। ਉਹ ਫਿਰ ਉਹਦਾ ਭਰਾ ਆ ਗਿਆ ਕਿਤੇ ਪਿੰਡੋਂ, ਉਹ ਫਿਰ ਅਸੀਂ ਉਹਨੂੰ ਲੱਕੜਾਂ ਦੇ ਵਿੱਚੋਂ ਕੱਢ ਕੇ ਉਹਨੂੰ ਪਿੰਡ ਭੇਜਿਆ। ਉਹਦੀ ਤਮੰਨਾ ਪੂਰੀ ਹੋ ਗਈ। ਉਹ ਕਹਿੰਦਾ ਵੀ ਗਿੱਲ ਮੈਂ ਪਿੰਡ ਹੀ ਜਾਊਂਗਾ। ਉਹ ਮਾਹੌਲ ਕਹਿੰਦੇ ਮਾਹੌਲ ਉੱਥੇ ਪੰਜਾਬ ਦੀ ਛਾਂ ਛਾਂ ਹੋ ਗਈ। ਸੁਰਿੰਦਰ ਛਿੰਦਾ ਕਹਿੰਦਾ ਮੈਂ ਫਲਾਣੀ ਜਗ੍ਹਾ ਸੀ ਉਹ, ਲੇਕਿਨ ਐਂ ਕਹਿੰਦੇ ਵੀ ਸਾਰਿਆਂ ਨੇ ਵੋਟ ਲਾਤੇ ਸੀ, ਦਫ਼ਤਰ ਬੰਦ ਹੋ ਗਏ, ਤੇ ਜਾਣੀ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਦੁਨੀਆ ਟੈਲੀਫੋਨ ਆਉਣ ਲੱਗ ਗਏ, ਜਾਣੀ ਹਾਲ ਖਰਾਬ ਹੋ ਗਿਆ ਸੀ ਉਦੋਂ। ਫਿਰ ਲੋਕ ਡਰ ਗਏ ਸੀ ਸਾਰੇ।
ਜਦੋਂ ਚਮਕੀਲਾ ਦਾ ਕਤਲ ਹੋਇਆ, ਉਸ ਤੋਂ ਬਾਅਦ ਹੁਣ 2 ਸਾਲ ਪਹਿਲਾਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਕਿ ਜਿੱਦਾਂ ਇਸ ਸਮੇਂ ਮਾਹੌਲ ਬਣਿਆ ਸੀ 2 ਸਾਲ ਪਹਿਲਾਂ ਸਿੱਧੂ ਮੂਸੇਵਾਲੇ ਚਾਹਣ ਵਾਲੇ, ਮਤਲਬ ਮਾਤਮ ਛਾ ਗਿਆ ਸੀ ਸਾਰੀ ਦੁਨੀਆ 'ਚ, ਕਿ ਇਹੀ ਮਾਹੌਲ ਸੀ ਉਸ ਸਮੇਂ ਵੀ?
ਦੇਖੋ ਜੀ, ਅਸੀਂ ਤੁਲਨਾ ਨਹੀਂ ਕਰ ਸਕਦੇ ਮੂਸੇ ਵਾਲੇ ਦੀ। ਮੂਸੇ ਵਾਲੇ ਤੋਂ ਛੋਟਾ ਸੀ, ਹਾਂ ਨਾ, ਗਾਇਕੀ 'ਚ ਵੀ ਛੋਟਾ ਸੀ। ਉਹ ਪੈਸੇ 'ਚ ਵੱਡਾ ਹੋ ਗਿਆ ਹੁਣ। ਪੈਸਾ ਤਾਂ ਉਦੋਂ 8000 ਵੀ ਬਹੁਤ ਤਕੜਾ ਹੁੰਦਾ ਸੀ। 5100 ਦੀ ਜੇ ਪਰਚੀ ਕਟਾਈਏ, ਉਦੋਂ ਇੱਕ ਕਿੱਲਾ ਆ ਜਾਂਦਾ ਸੀ, ਗੱਡੀ ਵੀ ਆ ਜਾਂਦੀ ਸੀ। ਇਹ ਤੁਲਨਾ ਤਾਂ ਮੈਂ ਕਰਨੀ ਸੀ। ਹੁਣ ਮੂਸੇ ਵਾਲਾ ਵੀ ਠੀਕ ਆ ਆਪਣੀ ਜਗ੍ਹਾ ਤੇ, ਮੈਂ ਬੁਰਾਈ ਨਹੀਂ ਕਰਦਾ ਕਿਸੇ ਦੀ। ਉਹ ਵੀ ਆਪਦੀ ਗਾਇਕੀ ਨੂੰ ਪੂਰੀ ਨਿਭਾ ਗਿਆ, ਲੇਕਿਨ ਇਹ ਚਾਹੀਦਾ ਨਹੀਂ ਇਹ ਬੰਦਿਆਂ ਨੂੰ ਇਹੋ ਜਿਹਾ ਕੰਮ ਕਰਨਾ।
ਤੁਹਾਨੂੰ ਕੀ ਲੱਗਦਾ ਕਿ ਕਿਉਂ ਇਸ ਤਰ੍ਹਾਂ ਕਤਲਾਂ ਨੂੰ, ਕਿਉਂ ਇਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ? ਕਿਉਂ ਗਾਇਕਾਂ ਨੂੰ ਜੋ ਉਹ ਗਾਣਾ ਚਾਹੁੰਦੇ ਨੇ ਉਹ ਨਹੀਂ ਗਾਣ ਦਿੱਤਾ ਜਾ ਰਿਹਾ? ਤੁਹਾਨੂੰ ਕੀ ਲੱਗਦਾ ਕਿ ਇਸ ਕਤਲ ਦਾ ਜਿਹੜਾ ਕਾਰਨ ਉਹਨਾਂ ਦੇ ਗਾਣਿਆਂ ਦੇ ਵਿੱਚ ਜਿਹੜੇ ਸ਼ਬਦ ਉਹ ਯੂਜ਼ ਕਰਦੇ ਸੀ, ਲੱਚਰਤਾ ਜਿਹਨੂੰ ਕਹਿ ਲੈਂਦੇ ਆ, ਇਹ ਕਾਰਨ ਬਣਿਆ ਉਹਨਾਂ ਦੀ ਮੌਤ ਦਾ?
ਨਹੀਂ, ਕਾਰਨ ਤਾਂ ਨਹੀਂ ਬਣਿਆ। ਹੁਣ ਮੈਂ ਦੱਸਦਾ ਵੀ ਹਰੇਕ ਕਲਾਕਾਰ ਨੇ ਲੱਚਰ ਗੀਤ ਗਾਏ ਆ। ਕੇ ਦੀ ਜਗਮੋਹਨ ਕੌਰ ਦੇਖ ਲਓ, ਉਹ ਚਾਹੇ ਹਾਸੇ ਖੇਡੇ ਨਾਲ ਕਰਦੇ ਸੀ, ਲਕੋ ਨਾਲ ਕਰ ਜਾਂਦੇ ਸੀ ਥੋੜ੍ਹਾ ਜਿਹਾ। ਮੈਂ ਤੇ ਮਾਹੀ ਐਂ ਜੁੜ ਗਏ ਜਿਵੇਂ ਟਿੱਚ ਬਟਨ ਦੀ ਜੋੜੀ। ਛਿੰਦਾ ਜੀ ਦਾ ਗੀਤ ਸੀਗਾ, ਆਲੂ ਦਾ ਕੀ ਲੈਣਾ ਬੈਂਗਣ ਦਾ ਬੀਬੀ, ਹੈਂ ਜੀ। ਲੇਕਿਨ ਉਦੋਂ ਮਾਹੌਲ ਹੀ ਇਹੋ ਜਿਹਾ ਸੀ ਨਾ, ਜਾਣੀ ਲੱਚਰਤਾ ਚੱਲਦੀ ਸੀ, ਖੁੱਲ੍ਹਾਪਣ ਚੱਲਦਾ ਸੀ, ਲੇਕਿਨ ਕੋਈ ਰੋਕ ਟੋਕ ਨਹੀਂ ਸੀ। ਆਹ ਖੜਕੂ ਦਲ ਤਾਂ ਬਾਅਦ 'ਚ ਹੀ ਉੱਠਿਆ, ਫਿਰ ਮਗਰ ਦੁਨੀਆ ਲੱਗ ਗਈ। ਲੇਕਿਨ ਇਹਦੇ ਗੀਤਾਂ ਦੇ ਮੀਨਿੰਗ ਨਿਕਲਦਾ ਹਰੇਕ। ਮੈਂ ਨਹੀਂ ਚਾਹੁੰਦਾ ਵੀ ਇਹ ਕੰਮ ਹੁਣ ਦੇਖ ਲਓ, ਹੁਣ ਕੁਛ ਹੋ ਨਹੀਂ ਰਿਹਾ। ਹੁਣ ਕਿੱਧਰ ਗਏ ਬੰਦੇ? ਹੁਣ ਫੜੋ ਉਹਨਾਂ ਨੂੰ। ਟੀਵੀ 'ਚ ਕੀ ਕੁਛ ਆ ਰਿਹਾ, ਨੈੱਟ 'ਚ ਕੀ ਆ ਰਿਹਾ। ਹੁਣ ਕਿੱਥੇ ਗਈ ਦੁਨੀਆ, ਕਿੱਥੇ ਹੁਣ ਚਮਕੀਲਾ? ਇੱਥੇ ਦੁਨੀਆ ਇੱਥੇ ਹਜ਼ਾਰਾਂ ਆਉਂਦੀ ਆ, ਲੇਕਿਨ ਇਹ ਅਮਰ ਹੈ ਤੇ ਅਮਰ ਹੀ ਰਹਿਣਾ ਤੇ ਦੁਨੀਆ ਪਿਆਰ ਕਰਦੀ ਹੈ, ਛੋਟੇ ਛੋਟੇ ਜਵਾਕ ਵੀ ਕਰਦੇ ਨੇ। ਲੇਕਿਨ ਮੈਂ ਕਹਿੰਦਾ ਵੀ ਗੀਤ ਹੈ, ਉਹਦਾ ਮੀਨਿੰਗ ਚਲੋ ਉਦੋਂ ਚੱਲਦਾ ਸੀ, ਹੁਣ ਵੀ ਲੋਕ ਗਾਈ ਜਾਂਦੇ ਆ। ਹੁਣ ਜਿਹੜੇ ਕਲਾਕਾਰ ਆ, ਹੁਣ ਗਾਉਂਦੇ ਨਹੀਂ ਆ? ਗਾਉਂਦੇ ਆ, ਸਾਰਾ ਚੱਲੀ ਜਾਂਦਾ। ਹੁਣ ਕਿੱਧਰ ਗਏ?
ਤੇ ਉਹਨਾਂ ਦੇ ਬੇਟੇ ਜੈਮਨ ਦਾ ਕਹਿਣਾ ਆ ਕਿ ਉਹਨਾਂ ਦੇ ਪਿਤਾ, ਮਾਤਾ ਪਿਤਾ ਦੇ ਜਾਣ ਮਗਰੋਂ ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਜਿਹੜੀ ਸੰਗੀਤ ਇੰਡਸਟਰੀ ਦੇ ਵਿੱਚ ਕਿਸੇ ਨੇ ਆ ਕੇ ਉਹਨਾਂ ਨੂੰ, ਚਮਕੀਲੇ ਦਾ ਪੁੱਤਰ ਆ ਆਫਟਰ ਆਲ ਉਹ, ਹੈ ਨਾ, ਉਹ ਅੱਛੀ ਆਵਾਜ਼ ਦਾ ਮਾਲਕ ਆ, ਉਹ ਵੀ ਉਵੇਂ ਹੀ ਅਖਾੜੇ ਲਾਉਂਦਾ, ਪਰ ਫਿਰ ਵੀ ਉਹਦੀ ਕਿਸੇ ਨੇ ਬਾਂਹ ਨਹੀਂ ਫੜੀ। ਇਸ ਬਾਰੇ ਤੁਸੀਂ ਕੀ ਕਹੋਗੇ?
ਮੈਂ ਦੱਸਦਾ, ਜਦ ਦੋ ਮਾਵਾਂ ਹੋ ਜਾਣ, ਇੱਕ ਮਤਈ ਹੋਵੇ, ਦੂਜੀ ਹੋਵੇ, ਇਹ ਘਰਾਂ 'ਚ ਫਰੈਕਸ਼ਨ ਪੈਦਾ ਹੋ ਜਾਂਦੇ ਆ।
ਉਹ ਕਹਿੰਦੇ ਵੀ ਗਾਹਾਂ ਮੂਹਰੇ ਨਾ ਆਵੇ। ਹੁਣ ਮੈਂ ਉਹਦੀ ਜੈਮ ਦੀ ਵੀ ਸੁਣੀ ਹੈ interview. ਹੁਣ ਆਹ ਫਿਲਮ ਦੇ ਵਿੱਚ ਉਹ ਕਹਿੰਦਾ ਵੀ ਮੈਨੂੰ ਪਰਿਵਾਰ ਨੂੰ ਮੂਹਰੇ ਨਹੀਂ ਆਉਣ ਦਿੱਤਾ, ਵੀ ਚਾਹੀਦਾ ਸੀ ਇਮਤਿਆਜ਼ ਅਲੀ ਨੂੰ ਲਿਆਉਣਾ ਚਾਹੀਦਾ ਸੀ। ਅਤੇ ਇਹਨਾਂ ਦੇ ਘਰਾਂ ਦੇ ਵਿੱਚ ਹੀ ਕੁਝ ਆਪਸ ਵਿੱਚ ਹੈਗਾ ਰੌਲਾ, ਅਤੇ ਹੁਣ ਇਹਨਾਂ ਬਾਰੇ ਤਾਂ ਮੈਂ ਕਹਿ ਨਹੀਂ ਸਕਦਾ।
ਚਮਕੀਲੇ ਦੀ ਦੇਖੋ, ਪੰਜਾਬ ਤਾਂ ਚਮਕੀਲੇ ਦੀ ਗਾਇਕੀ ਦਾ ਗਵਾਹ ਹੈਗਾ ਹੀ ਆ, ਪੂਰੀ ਦੁਨੀਆ, ਹੁਣ ਬਾਲੀਵੁੱਡ ਦੇ ਵਿੱਚ ਵੀ ਧੱਕ ਪਈ ਹੋਈ ਆ, ਹਨਾ? ਹੁਣ ਪਹਿਲਾਂ ਜੋੜੀ ਫਿਲਮ ਬਣੀ ਦਿਲਜੀਤ ਦੀ, ਹੁਣ ਦੂਸਰੀ ਬਾਲੀਵੁੱਡ ਦੀ ਫਿਲਮ ਬਣ ਰਹੀ ਆ ਅਮਰ ਸਿੰਘ ਚਮਕੀਲਾ। ਤੁਹਾਨੂੰ ਕੀ ਲੱਗਦਾ, ਕੀ ਸੀ ਇੱਦਾਂ ਦਾ ਚਮਕੀਲੇ 'ਚ ਜਿਹੜਾ ਬਾਲੀਵੁੱਡ ਨੂੰ ਵੀ ਫਿਲਮ ਬਣਾਉਣੀ ਪੈ ਗਈ?
ਪਤਾ ਕੀ ਗੱਲ ਆ, ਹੁਣ ਦਲਜੀਤ ਵੀ ਮੰਨਦਾ, ਮੈਂ ਦਲਜੀਤ ਨਾਲ ਵੀ ਸਟੇਜਾਂ 'ਤੇ ਰਿਹਾ ਉੱਥੇ ਕੈਨੇਡਾ, ਅਤੇ ਉਹ ਜੋੜੀ ਹੁਣ ਦਲਜੀਤ ਇਹ ਕਹਿ ਰਿਹਾ, ਕਹਿੰਦਾ ਵੀ ਇਮਤਿਆਜ਼ ਅਲੀ ਨੇ ਜਦ ਬੁੱਕ ਕੀਤਾ, ਉਹ ਕਹਿੰਦਾ ਵੀ ਜੋੜੀ ਬਣਾਈ ਆ ਅਸੀਂ, ਲੇਕਿਨ ਇਹ ਡਿਫਰੈਂਟ ਹੈ। ਜਿਹੜੀ ਉਹ ਇਮਤਿਆਜ਼ ਅਲੀ ਨੇ ਕਿਹਾ ਜਿਹੜਾ ਪੰਜਾਬ ਦਾ ਕਲਾਕਾਰ ਹੈ, ਉਹ ਮੇਰੇ ਕੋਲ ਆਪ ਇਮਤਿਆਜ਼ ਅਲੀ ਭਾਜੀ ਇੱਥੇ ਮੇਰੇ ਕੋਲ ਸੁਣਦੇ ਹੁੰਦੇ ਸੀ ਆ ਕੇ, ਕੀ ਗੱਲਾਂ ਕੀ ਯਾਰ, ਕਿਵੇਂ ਹੱਸਦਾ ਸੀ, ਕਿਵੇਂ ਫਲਾਨਾ ਬਹਿੰਦਾ ਉੱਠਦਾ ਸੀ, ਮੇਰੇ ਕੋਲ ਮਾਨਤਾਨ ਕਰਕੇ ਜਾਂਦੇ ਸੀ ਸਾਰਾ ਕੁਛ। ਅਤੇ ਉਹਨਾਂ ਨੇ ਫਿਰ ਦਿਮਾਗ 'ਚ ਬਿਠਾ ਤਾ, ਮੈਂ ਘਰੇ ਵੀ ਮੇਰੇ ਆ ਕੇ ਗਏ ਨੇ ਸਾਰਾ, ਜੱਸੀ ਕੁੜੀ ਆਈ ਹੈ ਵਿਚਾਰੀ। ਅਤੇ ਹੁਣ ਉਹਨੇ ਕਿਹਾ, ਦਲਜੀਤ ਨੇ ਕਿਹਾ ਕਿ ਮੈਂ ਤੁਹਾਡੀ ਫਿਲਮ ਬਣਾਊਂਗਾ। ਹੁਣ ਦਲਜੀਤ ਪ੍ਰਮੋਟ ਕਰ ਰਿਹਾ ਇਸ ਫਿਲਮ ਨੂੰ, ਅਤੇ ਆਪਣੇ ਸ਼ਾਹਰੁਖ ਖਾਨ ਵੀ ਉਹਨਾਂ ਦੀ ਸਾਰੇ ਕੋਲ ਐਕਟਰ ਆਉਂਦੇ ਆ ਉਹਨਾਂ ਕੋਲ। ਲੇਕਿਨ ਸਾਨੂੰ ਇਹ ਖੁਸ਼ੀ ਹੈ ਵੀ ਇਹ ਜਿਹੜੀ ਫਿਲਮ ਆਉਣੀ ਹੈ, ਇਹ ਵੱਧ ਤੋਂ ਵੱਧ ਜਾਣੀ ਦੁਨੀਆ 'ਚ ਹਰੇਕ ਦੇ ਦਿਲ 'ਚ ਵਸੂਗੀ। ਚਮਕੀਲਾ ਤਾਂ ਪਹਿਲਾਂ ਹੀ ਵਸਿਆ ਹੋਇਆ ਅਤੇ ਹੁਣ ਉਹ ਲੋਕਾਂ ਦੇ ਦਿਲਾਂ 'ਚ ਹੋਰ ਵੱਸ ਜਾਣਾ।
ਕੀ ਇੱਦਾਂ ਦੀ, ਕਿਹੜੀ ਇੱਦਾਂ ਦੀ ਯਾਦ ਆ ਚਮਕੀਲੇ ਦੀ, ਕਿਹੜਾ ਇੱਦਾਂ ਦਾ ਪਲ ਆ ਜਿਹੜਾ ਤੁਹਾਡੇ ਨਾਲ ਬਿਤਾਇਆ, ਜਿਹੜਾ ਤੁਹਾਨੂੰ ਕਦੀ ਨਹੀਂ ਭੁੱਲਦਾ, ਤੁਹਾਨੂੰ ਲੱਗਦਾ ਕਿ ਚਮਕੀਲਾ ਤੁਹਾਡੇ ਨਾਲ ਹਮੇਸ਼ਾ ਹੀ ਆ?
ਚਮਕੀਲਾ ਤਾਂ ਦੇਖੋ ਜੀ, ਹੁਣ ਮੈਂ ਸਮਾਧ 'ਤੇ ਬੈਠਾ, ਹੁਣ ਤੁਸੀਂ ਆ ਗਏ, ਉਹ ਹਮੇਸ਼ਾ ਹੀ ਮੈਨੂੰ ਵੀ ਇੱਕ ਦੋ ਵਾਰੀ ਸੁਪਨੇ ਵੀ ਆਏ ਉਹਦੇ, ਅਤੇ ਸੁਪਨੇ 'ਚ ਅੱਗੇ ਮੈਨੂੰ ਕਹਿੰਦਾ ਹੁੰਦਾ ਸੀ, ਉਹ ਤਿੱਤਰ ਬਾਰੇ ਮੈਂ ਦੱਸਿਆ ਸੀ ਜਦ, ਅਤੇ ਮੈਂ ਹੁਣ ਕਈ ਬੰਦਿਆਂ ਨੂੰ ਮੈਂ ਕਿਹਾ ਯਾਰ ਤਿੱਤਰ ਇੱਥੇ ਲਿਆ ਕੇ ਮੱਥਾ ਟੇਕੋ, ਅਤੇ ਚਲੋ ਕਹਿੰਦੇ ਵੀ ਉਹ ਜਾਣੇ। ਇਹ ਉਹਦੀਆਂ ਯਾਦਾਂ ਕਦੇ ਭੁੱਲ। ਇੱਕ ਮੈਂ ਯਾਦ ਦੱਸਦਾ, ਅਤੇ ਮੈਂ ਕੈਨੇਡਾ ਜਦ ਸੀਗਾ, ਉੱਥੇ ਮੌਂਟਰੀਅਲ ਸ਼ਹਿਰ ਹੈ ਇੱਕ, 6 ਘੰਟੇ ਲੱਗਦੇ ਟੈਕਸੀ ਦੇ ਆਪਣੇ ਟੋਰਾਂਟੋ ਤੋਂ। ਉੱਥੇ ਗੁਰਦੁਆਰੇ ਦੇ ਭਾਈ ਜੀ ਇੱਕ, ਉੱਥੇ ਉਹਦਾ ਮੁੰਡਾ, ਉਹ ਦੁੱਗਰੀ ਦੇ ਬੰਦੇ ਸੀ, ਉਹਨਾਂ ਨੇ ਮੈਂ ਦੱਸਿਆ, ਉਹਨੇ ਇੱਕ ਫੋਟੋ ਲਾਈ ਐਂ ਕਰਕੇ ਚਮਕੀਲੇ ਦੀ, ਉਹ ਫਿਰ ਧੂਫ ਲਾਉਂਦਾ ਉਹਨੂੰ, ਧੂਫ ਲਾ ਕੇ ਮੱਥਾ ਟੇਕਦਾ।
ਮੈਂ ਕਿਹਾ ਵੀ ਦੁਨੀਆ 'ਤੇ ਇਹੋ ਜਿਹੇ ਵੀ ਬੰਦੇ ਆ ਵੀ ਜਿਹੜੇ ਉਹਨੂੰ ਪੂਜਦੇ ਆ, ਰੱਬ ਵਾਂਗੂ ਪੂਜਦੇ ਆ ਮਨ। ਅੱਛਾ, ਹੋਰ ਗੱਲ ਦੱਸਾਂ, ਜਿਹੜਾ ਇੱਥੇ ਆ ਕੇ ਕੁੜੀਆਂ ਕਿਤੇ ਕੈਨੇਡਾ ਅਮਰੀਕਾ ਜਾਣਾ, ਮੱਥਾ ਟੇਕਦੀਆਂ, ਉਹ ਵੀਜ਼ੇ ਠਾਹ ਦੇ ਕੇ ਲੱਗ ਜਾਂਦੇ ਆ।
ਹਾਂਜੀ, ਮੈਂ ਇਹ ਵੀ ਪੁੱਛਣਾ ਸੀਗਾ, ਮੈਂ ਸੁਣਿਆ ਕਿ ਇੱਥੇ ਸਮਾਧ ਤੇ ਸੁੱਖਾਂ ਪੂਰੀਆਂ ਹੁੰਦੀਆਂ ਨੇ, ਲੋਕ ਆਉਂਦੇ ਨੇ, ਮੱਥਾ ਟੇਕਦੇ ਨੇ, ਤੇ ਤੁਹਾਨੂੰ ਵੀ ਲੱਗਦਾ ਇਦਾਂ ਹੁੰਦਾ?
ਤੁਸੀਂ ਵੀ ਸੁੱਖ ਲਓ, ਪੂਰੀ ਹੋਊ। ਹੁਣ ਸਾਡੀਆਂ ਸੁੱਖਾਂ ਪੂਰੀਆਂ ਹੁੰਦੀਆਂ, ਮੈਂ ਤਾਂ ਇਹਨਾਂ ਨੂੰ ਪਹਿਲਾਂ ਹੀ ਕਹਿ ਦਿੰਦਾ, ਮੈਂ ਕਹਿ ਲਿਆ ਵੀ ਅੱਜ ਆ ਗਏ, ਅੱਜ ਇੰਟਰਵਿਊ ਵਾਲਿਆਂ ਨੇ ਆਉਣਾ, ਅੱਜ ਹੋਰ ਆਉਣਗੇ। ਤੇ ਇੱਥੇ ਬੰਦੇ ਸਾਡੇ ਯਾਰ ਦੋਸਤ ਆਉਂਦੇ ਆ, ਲੇਕਿਨ ਇਹ ਹੈ ਹੁਣ ਉਹ ਤਾਂ ਜ਼ਿੰਦਗੀ 'ਚ ਇਹ ਹੈ, ਇੱਥੇ ਦੇਖ ਲਓ ਕਿੰਨੀ ਫੁਲਵਾੜੀ ਲੱਗੀ ਆ। ਆਹ ਸਾਡਾ ਗਿਆਨ ਬੈਠਾ, ਉਹਨੇ ਸਾਰਾ ਆਹ ਬੂਟੇ 70-80 ਬੂਟੇ ਲਾਏ ਤੇ ਲੋਕ ਮੱਥਾ ਟੇਕੇ। ਮੈਂ ਤਾਂ ਇਹ ਸੋਚਦਾ ਵੀ ਇੰਨਾ ਉਤਸ਼ਾਹ, ਇੰਨਾ ਪਿਆਰ ਉਹ ਬੰਦੇ ਦੇ ਅੰਦਰ ਕੁੱਟ-ਕੁੱਟ ਕੇ ਭਰਿਆ। ਹੁਣ ਦਲਜੀਤ ਨੇ ਹੋਰ ਵੜ ਦੇਣਾ ਤੇ ਪ੍ਰੀਤੀ ਚੋਪੜਾ ਨਾਲ, ਆਹ ਪ੍ਰੀਤੀ ਚੋਪੜਾ, ਉਹ ਵੀ ਮੈਂ ਮਿਲਿਆ ਨਹੀਂ ਉਹਨਾਂ ਨੂੰ, ਦਲਜੀਤ ਦਾ ਮਿਲਿਆ। ਤੇ ਬਾਕੀ ਹੁਣ ਚਮਕੀਲੇ ਦੀ ਫਿਲਮ ਨੇ ਹੋਰ ਸਿਰੇ ਚੱਕ ਦੇਣਾ।
ਤੇ ਤੁਸੀਂ ਟ੍ਰੇਲਰ ਦੇਖਿਆ ਫਿਲਮ ਦਾ?
ਆਹ ਮੈਂ ਦੇ ਦਿੰਦਾ YouTube ਤੇ, ਆਪਣੇ ਫੇਸਬੁੱਕ ਤੇ ਕੱਢ ਕੇ।
ਦਿਲਜੀਤ ਲੱਗੇ ਚਮਕੀਲੇ ਵਰਗੇ?
ਹਾਂ, ਉਹਨੇ ਮਿਰਜ਼ਾ ਗਾਇਆ ਇੱਕ, ਉਹ ਅਸੀਂ ਦੱਸਿਆ ਹੋਇਆ ਵੀ ਕਿਵੇਂ ਗਾਉਂਦਾ ਸੀ ਉਹ। ਫਿਰ ਫਿਲਮਾਂ 'ਚ ਚਮਕੀਲੇ ਨੇ ਜਦ ਮਿਰਜ਼ਾ ਗਾਉਂਦਾ ਸੀ, ਇੱਕ ਦਫਾ ਮੈਂ ਇੱਕ ਗੀਤ ਗਾਇਆ ਸੀ, ਆਪ ਗੱਲ ਕਰਕੇ ਨਹੀਂ ਹੱਸੀਦਾ। ਮੈਂ ਤੇ ਚਮਕੀਲਾ ਦੋ ਹੀ ਗਾ ਰਹੇ ਹਾਂ ਅਸੀਂ, ਉਹ ਤੁਸੀਂ YouTube 'ਚੋਂ ਕੱਢ ਕੇ ਦੇਖ ਲਿਓ।
ਅੱਛਾ, ਤੁਸੀਂ ਗਾਉਂਦੇ ਵੀ ਹੋ, ਫਿਰ ਮੈਨੂੰ ਇੱਕ ਗਾਣਾ ਹੀ ਸੁਣਾ ਦਿਓ।
ਗਾਣਾ ਗਾ ਲੈਂਦਾ, ਕੋਈ ਗੱਲ ਨਹੀਂ। ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਵੀ ਭਾਈ ਭਾਈ, ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਉਹ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਕਿਆ ਬਾਤ ਹੈ! ਇਸ ਉਮਰ 'ਚ ਵੀ ਆ ਜੋਸ਼, ਆ ਆਵਾਜ਼, ਜਵਾਨਾਂ 'ਚੋਂ ਨਹੀਂ ਨਿਕਲਦੀ ਇਹ ਆਵਾਜ਼, ਮਤਲਬ ਕਮਾਲ ਕਰਤੀ ਤੁਸੀਂ।
ਨਹੀਂ ਜੀ, ਮੈਂ ਕਾਮੇਡੀ ਵੀ ਕਰ ਰਹੇ ਹਾਂ, ਐਕਟਰਾਂ ਦੀਆਂ ਆਵਾਜ਼ਾਂ ਬਹੁਤ ਕੱਢੀਆਂ।
ਇਹ ਵੀ ਕੱਢ ਕੇ ਦਿਖਾ ਦਿਓ।
ਉਹ ਨਹੀਂ, ਹੁਣ ਤਾਂ ਆਪਾਂ ਚਲੋ ਚਮਕੀਲੇ ਦੀ ਗੱਲ ਕਰ ਰਹੇ ਹਾਂ।
ਨਹੀਂ ਨਹੀਂ, ਇੱਕ ਵਾਰੀ ਤੁਹਾਡਾ ਹੁਨਰ ਵੀ ਦੇਖਣਾ ਆ ਕਿ ਚਮਕੀਲਾ ਜੀ ਦੇ ਨਾਲ ਤੁਸੀਂ ਰਹਿੰਦੇ ਸੀਗੇ।
ਚਮਕੀਲਾ ਮੈਨੂੰ ਕਹਿੰਦਾ ਤਾਂ ਮਣਕੂ ਸੁਣਾ ਯਾਰ ਐਕਟਰਾਂ ਦੀਆਂ ਆਵਾਜ਼ਾਂ, ਤੇ ਚਲੋ ਮੇਹਰ ਮਿੱਤਲ ਦੀ ਆਵਾਜ਼ ਸੁਣਾ ਦਿੰਦਾ ਮਾੜੀ ਜਿਹੀ, ਇੱਕ ਮਾੜਾ ਜਿਹਾ ਹਿੰਟ ਸੁਣਾ ਦਿੰਦੇ ਆ।
ਓਹੋ, ਓ ਬੜੇ ਭਾਈ, ਗੱਲ ਹੀ ਬਾਤ ਨਹੀਂ, ਮੈਂ ਦੱਸਾਂ, ਚੱਲੂਗਾ ਜੇ ਜ਼ਮੀਨ ਤੇ, ਆ ਜ਼ਮੀਨ ਥੱਥ ਰਹੂਗੀ। 5 ਦਿਨ ਹੋ ਗਏ ਗਈ ਨੂੰ, ਪਤਾ ਨਹੀਂ ਕਦ ਆਊਗੀ। ਚੱਲਿਆ ਭਾਈ ਏਡੀ ਕਿਆ ਗੱਲ ਹੀ ਬਾਤ ਨਹੀਂ।
ਕਮਾਲ ਕਰਤੀ, ਕਮਾਲ ਕਰਤੀ। ਮਲਟੀ ਟੈਲੈਂਟਡ ਹੋ ਤੁਸੀਂ।
ਚਲੋ thank you, ਤੁਹਾਡੀ ਮਿਹਰਬਾਨੀ, ਆਏ ਹੋ ਟਾਈਮ ਕੱਢ ਕੇ।
Thank you. ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਨਹੀਂ ਜਾਣਦੇ ਸੀ ਉਹਨਾਂ ਬਾਰੇ, ਉਹ ਤੁਹਾਡੇ ਮੂੰਹੋਂ ਸੁਣੀਆਂ ਨੇ। ਤੁਸੀਂ ਉਹਨਾਂ ਦੇ ਨਾਲ ਰਹਿੰਦੇ ਸੀਗੇ, ਇੱਕ ਔਰਾ ਐਵੇਂ ਦਾ ਲੱਗਿਆ ਜਿਵੇਂ ਚਮਕੀਲਾ ਜੀ ਦੇ ਨਾਲ ਕੋਈ ਜਿਹੜਾ ਰਹਿੰਦਾ ਸੀ। ਉਹਨਾਂ ਦੇ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਲੱਗਿਆ।
ਮੈਂ ਹੋਰ ਦੱਸਦਾ, ਮੈਂ ਅੰਮ੍ਰਿਤਸਰ ਵੱਲ ਚਲੇ ਗਿਆ ਕਿਸੇ ਹੋਰ ਕਲਾਕਾਰ ਨਾਲ, ਗੱਡੀ ਟ੍ਰੇਨ 'ਚ ਗਿਆ ਸੀ। ਉੱਥੇ ਬੁੜੇ ਸੀ 7-8 ਬੰਦੇ, ਉਹਨਾਂ ਨੇ ਦੱਸਿਆ, ਕਹਿੰਦੇ ਯਾਰ ਇਹ ਚਮਕੀਲੇ ਨਾਲ ਸੀ। ਉਹ ਸਾਰੇ ਪੈਰੀ ਹੱਥ ਲਾਉਣ ਲੱਗ ਗਏ।
ਅੱਛਾ ਜੀ।
ਉਹ ਮੈਂ ਕਿਹਾ ਯਾਰ ਤੁਸੀਂ ਤਾਂ ਵੱਡੇ ਹੋ ਮੇਰੇ ਤੋਂ, ਪਿਓ ਵਰਗੇ ਹੋ, ਦਾਦੇ ਪੜਦਾਦੇ ਵਰਗੇ ਸਾਰੇ। ਉਹ ਕਹਿੰਦੇ ਨਹੀਂ ਨਹੀਂ, ਚਮਕੀਲੇ ਦੇ ਕਰਕੇ ਅਸੀਂ, ਤੂੰ ਸਾਨੂੰ ਚਮਕੀਲਾ ਹੀ ਦਿਸ ਰਿਹਾ ਅੰਦਰ, ਬਸ ਤੂੰ ਆ ਗਿਆ, ਤੂੰ ਉਹਦੇ ਨਾਲ ਸੀ, ਸਾਨੂੰ ਉਹੀ ਦਿਸ ਰਿਹਾ।
ਇਹੀ ਗੱਲ ਮੈਂ ਕਹੀ ਹੁਣ, ਮੈਨੂੰ ਵੀ ਇਹੀ ਫੀਲ ਹੋ ਰਿਹਾ। ਮੈਂ ਉਸ ਟਾਈਮ ਨਹੀਂ ਸੀ, ਮੈਂ ਉਹ ਚੀਜ਼ਾਂ ਨਹੀਂ ਦੇਖੀਆਂ, ਬਟ ਤੁਹਾਨੂੰ ਮਿਲ ਕੇ ਮੈਨੂੰ ਵੀ ਉਹੀ ਫੀਲਿੰਗ ਆ ਰਹੀ ਹੈ।
Thank you, ਸ਼ੁਕਰੀਆ। ਇਹ ਹੈ ਵੀ ਹੁਣ ਜੈਮਨ ਤੁਸੀਂ ਗੱਲ ਦੱਸੀ ਸੀ ਵੀ ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਸੀ, ਮੂਹਰੇ ਲਿਆਉਣਾ ਚਾਹੀਦਾ ਸੀ, ਲੇਕਿਨ ਕਈ ਘਰੇਲੂ ਗੱਲਾਂ ਹੁੰਦੀਆਂ ਇਹਨਾਂ ਦੀ ਪਾਰਟਨਰਸ਼ਿਪ, ਜਿਵੇਂ ਆ ਘਰ ਦੇ ਦੋ ਨੇ, ਉਹ ਕਈ ਵਾਰੀ ਉਹਨਾਂ ਦਾ ਹੁੰਦਾ ਰਿਲੇਸ਼ਨ ਨਹੀਂ ਹੁੰਦੀ ਜਾਂ ਇਹਦੇ 'ਚ ਮੈਂ ਕਹਿ ਨਹੀਂ ਸਕਦਾ ਕਿ ਵੀਡੀਓ ਫਿਲਮ ਬਣ ਰਹੀ ਹੈ, ਉਹ ਵੀ ਦੇਖਣਗੇ। ਹਾਂ।
ਚਲੋ, ਸਾਰੇ ਬਹੁਤ ਉਡੀਕ ਕਰ ਰਹੇ ਨੇ ਅਮਰ ਸਿੰਘ ਚਮਕੀਲਾ ਫਿਲਮ ਦੀ। ਉਹਦੇ ਵਿੱਚ ਝਲਕਾਂ ਦੇਖਣ ਨੂੰ ਮਿਲਣਗੀਆਂ, ਉਹਨਾਂ ਦੀ ਜ਼ਿੰਦਗੀ ਦੇ ਕੁਝ ਅਜਿਹੇ ਤੱਥ ਦੇਖਣ ਨੂੰ ਮਿਲਣਗੇ ਜਿਹੜੇ ਕਿਸੇ ਨੂੰ ਨਹੀਂ ਪਤਾ। ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
Thank you ਜੀ, ਮਿਹਰਬਾਨੀ ਅਮਰਜੀਤ, ਸ਼ੁਕਰੀਆ ਭਾਈ।
ਇਹ ਸਨ ਅਮਰ ਸਿੰਘ ਚਮਕੀਲਾ ਦੇ ਸਟੇਜ ਸੈਕਟਰੀ ਮਣਕੂ ਜੀ, ਜੂਨੀਅਰ ਮੇਹਰ ਮਿੱਤਲ, ਤੇ ਬਹੁਤ ਸੋਹਣੀ ਕਾਮੇਡੀ ਕਰਦੇ ਨੇ, ਬਹੁਤ ਸੋਹਣੇ ਗੀਤ ਗਾਉਂਦੇ ਨੇ।
ਜੂਨੀਅਰ ਮੇਰੇ ਮਿੱਤਰ।
ਹੋਰ ਗੱਲਬਾਤ ਕਰਨ ਲਈ ਜੁੜੇ ਰਹੋ ਅਨਮਿਊਟ ਨਾਲ।